ਇੱਕ मामू ਜੋਆ ਡਿਸਟ੍ਰਿਕਟ ਫਾਜ਼ਲਕਾ ਦਾ ਪਿੰਡ ਆ ਉਥੇ ਆ ਜੇ ਇੱਕ ਪੁਲਿਸ ਦਾ ਇਨਕਾਊਂਟਰ ਹੋਇਆ ਇਹਦੇ ਵਿੱਚ ਬਾਦਲ ਨਾਮ ਦਾ ਇੱਕ ਸ਼ੂਟਰ ਸੀਗਾ ਜਿਹੜਾ ਮਾਰਿਆ ਗਿਆ ਇਹ ਇਨਕਾਊਂਟਰ ਉਧੋਂ ਹੋਇਆ ਜਦੋਂ ਇੱਕ ਪੁਲਿਸ ਪਾਰਟੀ ਫਿਰੋਜ਼ਪੁਰ ਡਿਸਟ੍ਰਿਕਟ ਦੀ ਜਿਹਨਾਂ ਨੂੰ ਲੈਡ ਬਾਈ ਡੀਐਸਪੀ ਸਿਟੀ ਡੀਐਸਪੀ ਡੀ ਸੀਆਈ ਇਨਸਪੈਕਟਰ ਰਿਕਵਰੀ ਵਾਸਤੇ ਜਿਹੜਾ ਹੈਗੇ ਉਥੋਂ ਦੇ ਸ਼ਮਸ਼ਾਨ ਘਾੜ ਚਾਈ ਸੀਗੀ ਤਾਂ ਇਹ ਜਿਹੜਾ ਬਾਦਲ ਹੈ ਇਹਦੇ ਨਾਲ ਦੇ ਜਿਹੜੇ ਦੋ ਹੋਰ ਸ਼ੂਟਰ ਆ ਇਹ ਨਵੀਨ ਕੁਮਾਰ ਆਰਐਸਐਸ ਦਾ ਐਕਟੀਵਿਸਟ ਸੀਗਾ ਫਰੋਜਪੁਰ ਦਾ ਜਿਨ੍ਹਾਂ ਨੂੰ ਮਰਡਰ ਕੀਤਾ ਗਿਆ ਸੀਗਾ ਇਹਨਾਂ ਸ਼ੂਟਰਸ ਵੱਲੋਂ 15 11 25 ਨੂੰ ਫਰੋਜਪੁਰ ਸ਼ਹਿਰ ਦੇ ਵਿੱਚ ਸੋ ਇਸ ਤੋਂ ਪਹਿਲਾਂ ਵੀ ਇਹਦੇ ਨਾਲ ਦੇ ਤਿੰਨ ਜਿਹੜੇ ਸ਼ੂਟਰ ਸੀਗੇ ਕਾਲੀ ਕਨਮ ਤੇ ਹਰਸ਼ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਦੇ 'ਚ ਵੀ ਜਿਹੜਾ ਕਾਲੀ ਨੂੰ ਜਦੋਂ ਅਰੈਸਟ ਕੀਤਾ ਓਦੋਂ ਉਹਨੇ ਵੀ ਪੁਲਿਸ ਦੇ ਉੱਤੇ ਜਿਹੜਾ ਫਾਇਰਿੰਗ ਕੀਤੀ ਸੀ ਤੇ ਉਹਦੇ ਚ ਉਹ ਜਿਹੜਾ ਹੈਗਾ ਵਾ ਕਾਲੀ ਜਿਹੜਾ ਉਹ ਜ਼ਖਮੀ ਹੋਇਆ ਸੀਗਾ ਸਿਮਿਲਰਲੀ ਜਦੋਂ ਇੰਦੀ ਰਿਕਵਰੀ ਵਾਸਤੇ ਜਿਹੜਾ ਇਹ ਮੇਨ ਸ਼ੂਟਰ ਸੀਗਾ ਇਹ ਬਾਦਲ ਇਹ ਵੀ ਫਿਰੋਜ਼ਪੁਰ ਸ਼ਹਿਰ ਦੇ ਹੀ ਰਹਿਣ ਵਾਲਾ ਬਸਤੀਆਂ ਦਾ ਤੇ ਜਦੋਂ ਇਹਨੂੰ ਲੈ ਕੇ ਆਏ ਇਹਦੇ ਨਾਲ ਦੇ ਬੰਦੇ ਜਿਹੜੇ ਉੱਥੇ ਲੋਕੇ ਬੈਠੇ ਜਦੋਂ ਰਿਕਵਰੀ ਲਈ ਆਏ ਉਹਨਾਂ ਨੇ ਪੁਲਿਸ ਫਾਇਰ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਉਹਦੇ ਵਿੱਚ ਸਾਡਾ ਇੱਕ ਨੌਜਵਾਨ ਹੈੱਡ ਕਨਸਟੇਬਲ ਬਲੌਰ ਸਿੰਘ ਜ਼ਖਮੀ ਹੋ ਗਿਆ ਔਰ ਉਹਦੇ ਬਾਜੂ ਤੇ ਗੋਲੀ ਲੱਗੀ ਆ ਔਰ ਜਦੋਂ ਇਸ ਨੇ ਰਿਟੈਲੀਏਟ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਇਹ ਬਾਦਲ ਜਿਹੜਾ ਸ਼ੂਟਰ ਸੀਗਾ ਮੇਨ ਆਰਐਸਐਸ ਐਕਟੀਵਿਸਟ ਨਵੀਨ ਕੁਮਾਰ ਦੇ ਕਤਲ ਦਾ ਉਹ ਜਿਹੜਾ ਹੈਗਾ ਵਾ ਉਹ ਉਹ ਜ਼ਖਮੀ ਹੋ ਗਿਆ ਇਹਨਾਂ ਦੋਨਾਂ ਨੂੰ ਜਿਹੜਾ ਹੈਡ ਕਨਸਟੇਬਲ ਆ ਤੇ ਜਿਹੜਾ ਸ਼ੂਟਰ ਆ ਇਹਨਾਂ ਨੂੰ ਸਿਵਲ ਹਸਪੀਟਲ ਫਾਜ਼ਲਕਾ ਜਿਹੜਾ ਦਾਖਲ ਕਰਾਇਆ ਗਿਆ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਜਿਹੜੀ ਆ ਉਹ ਚੱਲ ਰਹੀ ਆ